ਭਾਰਤ ਨੇ ਸੈਰ ਸਪਾਟੇ ਦੇ ਖੇਤਰ ਵਿੱਚ ਵੱਡੀ ਛਾਲ ਮਾਰੀ ਹੈ। ਬ੍ਰਿਟੇਨ ਦੇ ਵਕਾਰੀ ਅਖਬਾਰ ਦੇ ਵਿੱਚ ਟੈਲੀਗ੍ਰਾਮ ਦੀ ਦੋ ਹਜ਼ਾਰ ਪੱਚੀ ਦੀ ਚੋਟੀ ਦੇ ਸੈਰ ਸਪਾਟਾ ਸਥਾਨਾਂ ਦੀ ਸੂਚੀ ਦੇ ਵਿੱਚ ਭਾਰਤ ਤੀਜਾ ਸਥਾਨ ਹਾਸਲ ਕਰਨ ਦੇ ਵਿੱਚ ਕਾਮਯਾਬ ਰਿਹਾ। ਇਸ ਸੂਚੀ ਦੇ ਵਿੱਚ ਨਿਊਜ਼ੀਲੈਂਡ ਪਹਿਲੇ ਸਥਾਨ ਤੇ ਹੈ ਤੇ ਜਾਪਾਨ ਜੋ ਹੈ ਉਹ ਦੂਸਰੇ ਸਥਾਨ ਤੇ ਹੈ, ਜਦੋਂ ਕਿ ਅਮਰੀਕਾ ਅਤੇ ਚੀਨ ਵਰਗੇ ਵੱਡੇ ਦੇਸ਼ ਭਾਰਤ ਤੋਂ ਪਿੱਛੇ ਨੇ। ਭਾਰਤ ਦੇ ਪ੍ਰਾਹੁਣਾਚਾਰੀ ਤੇ ਲਗਜ਼ਰੀ ਪ੍ਰਾਹੁਣਾਚਾਰੀ ਖੇਤਰ ਨੂੰ ਵੱਡੀ ਅੰਤਰਰਾਸ਼ਟਰੀ ਮਾਨਤਾ ਮਿਲੀ ਹੈ। ਓਬਰਾਏ ਹੋਟਲਜ਼ ਨੂੰ ਦੁਨੀਆ ਦਾ ਨੰਬਰ ਇੱਕ ਹੋਟਲ ਬ੍ਰਾਂਡ ਦਾ ਦਰਜਾ ਦਿੱਤਾ ਗਿਆ ਹੈ ਤੇ ਤਾਜ ਹੋਟਲਜ਼ ਨੂੰ ਤੀਜਾ ਸਥਾਨ ਦਿੱਤਾ ਗਿਆ ਹੈ। ਇੰਡੀਅਨ ਹੋਟਲਜ਼ ਕੰਪਨੀ ਲਿਮਟਿਡ, ਜੋ ਕਿ ਤਾਜ ਬ੍ਰਾਂਡ ਚਲਾਉਂਦੀ ਹੈ, ਉਸਨੇ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਤੱਕ ਪੰਜਾਹ ਨਵੇਂ ਹੋਟਲ ਲਾਂਚ ਕੀਤੇ ਨੇ ਤੇ ਦੋ ਹਜ਼ਾਰ ਤੀਹ ਦੇ ਤੱਕ ਉਹਨਾਂ ਨੇ ਸੱਤ ਸੌ ਹੋਟਲਾਂ ਦਾ ਟੀਚਾ ਰੱਖਿਆ ਹੈ। ਫਰਾਂਸ ਦਾ ਐਕੋਰ ਗਰੁੱਪ ਵੀ ਇਸ ਦੌੜ ਦੇ ਵਿੱਚ ਸ਼ਾਮਿਲ ਹੈ, ਜੋ ਆਪਣੇ ਹੋਟਲਾਂ ਨੂੰ ਤਿੰਨ ਗੁਣਾ ਵਧਾਉਣ ਦੀ ਤਿਆਰੀ ਕਰ ਰਿਹਾ ਹੈ। ਭਾਰਤ ਦਾ ਪ੍ਰਤੀ ਵਿਅਕਤੀ ਜੀ ਡੀ ਪੀ ਤਿੰਨ ਹਜ਼ਾਰ ਡਾਲਰ ਨੂੰ ਪਾਰ ਕਰ ਗਿਆ ਹੈ, ਜਿਸ ਦੇ ਨਾਲ ਦੇਸ਼ ਵਿੱਚ ਯਾਤਰਾ ਦੀਆਂ ਆਦਤਾਂ ਤੇਜ਼ੀ ਨਾਲ ਬਦਲ ਗਈਆਂ ਨੇ। ਲੋਕ ਹੁਣ ਦੇਸ਼ ਦੇ ਅੰਦਰ ਅਤੇ ਵਿਦੇਸ਼ ਵਿੱਚ ਸਾਲ ਵਿੱਚ ਕਈ ਵਾਰ ਯਾਤਰਾ ਕਰ ਰਹੇ ਨੇ। ਇਹ ਇੱਕ ਘਰੇਲੂ ਸੈਰ ਸਪਾਟੇ ਨੂੰ ਮਜ਼ਬੂਤ ਕਰ ਰਿਹਾ ਹੈ ਤੇ ਇਸ ਸਮੇਂ ਭਾਰਤ ਵਿੱਚ ਲਗਭਗ ਦੋ ਲੱਖ ਬ੍ਰਾਂਡ ਵਾਲੇ ਹੋਟਲ ਕਮਰੇ ਨੇ, ਜੋ ਕਿ ਆਬਾਦੀ ਦੇ ਅਨੁਪਾਤ ਦੇ ਵਿੱਚ ਬਹੁਤ ਘੱਟ ਹਨ। ਸਿਲੀਗੁੜੀ ਹੁਣ ਡੈਸਟੀਨੇਸ਼ਨ ਵੈਡਿੰਗ ਲਈ ਨਵੀਂ ਪਸੰਦ ਬਣਦਾ ਜਾ ਰਿਹਾ ਹੈ। ਬਿਹਾਰ ਅਤੇ ਬੰਗਾਲ ਦੇ ਬਹੁਤ ਸਾਰੇ ਪਰਿਵਾਰ ਇਸ ਸ਼ਾਂਤ ਪਹਾੜੀ ਸਟੇਸ਼ਨ ਨੂੰ ਵਿਆਹ ਸਥਾਨ ਵਜੋਂ ਚੁਣ ਰਹੇ ਨੇ। ਮੈਫੇਅਰ ਤੋਂ ਬਾਅਦ ਹੁਣ ਤਾਜ, ਆਈਟੀਸੀ ਤੇ ਹਯਾਤ ਵਰਗੇ ਵੱਡੇ ਬ੍ਰਾਂਡ ਵੀ ਇੱਥੇ ਹੋਟਲ ਖੋਲ੍ਹਣ ਦੀ ਯੋਜਨਾ ਬਣਾ ਰਹੇ ਨੇ। ਕਰੋੜਾਂ ਰੁਪਏ ਖਰਚ ਕਰਨ ਵਾਲੇ ਪਰਿਵਾਰਾਂ ਲਈ ਜੋ ਹੈ ਸੌ ਕਮਰਿਆਂ ਵਾਲੇ ਹੋਟਲ ਵੀ ਕਾਫੀ ਨਹੀਂ ਨੇ। ਭਾਰਤ ਦਾ ਪ੍ਰਾਹੁਣਾਚਾਰੀ ਖੇਤਰ ਹੁਣ ਨਾ ਸਿਰਫ ਵਿਕਾਸ ਵੱਲ, ਸਗੋਂ ਕਿ ਬਦਲਾਅ ਵੱਲ ਵੀ ਤੇਜ਼ੀ ਨਾਲ ਵਧ ਰਿਹਾ ਹੈ।